ਕੱਲ ਬੀਤੀ ਰਾਤ ਜਿਹੜੀ ਇੱਕ ਸਵਾ ਇੱਕ ਵਜੇ ਦੇ ਤਕਰੀਬਨ ਜਿਹੜਾ ਤਿੰਨ ਧਮਾਕੇ ਹੋਏ ਆ, ਤਿੰਨ ਤੋਂ ਚਾਰ ਧਮਾਕੇ ਹੋਏ ਆ, ਕਿਉਂਕਿ ਇਹ ਜਿਹੜੀ ਮਜੈਲ ਜੇਠੂਵਾਲ ਪਿੰਡ ਦੇ ਵਿੱਚ ਮੇਰੀ ਜ਼ਮੀਨ ਦੇ ਨਾਲ ਡਿੱਗੀ ਹੈ, ਛੇ ਤੋਂ ਸੱਤ ਫੁੱਟ ਲੰਮੀ ਆ। ਪੰਜੀ ਤੋਂ ਤੀਹ ਘਰ ਆ, ਜਿਹਦੇ ਵਿੱਚ ਮੇਰਾ ਘਰ ਵੀ ਆਉਂਦਾ ਵਾ। ਉਹਦੇ ਵਿੱਚ ਜਿਹੜੀ ਮਝੈਲ ਦੇ ਜਿਹੜੇ ਟੁਕੜੇ ਆ, ਕੱਚ ਵਾਲੇ ਜਾਂ ਪੱਥਰ ਆ, ਕਾਫੀ ਤਿੱਖੇ ਆ, ਉਹ ਸਾਰੇ ਘਰਾਂ 'ਚ ਡਿੱਗੇ ਆ। ਪੂਰਾ ਪੂਰਾ ਜਿੱਦਾਂ ਜ਼ਮੀਨ ਭੁਚਾਲ ਤੇ ਆਉਂਦਾ ਇੱਕ ਕੁਦਰਤੀ, ਇਹ ਜਿਹੜਾ ਅਟੈਕ ਹੋਇਆ ਇਹ ਮਝੈਲ ਦਾ ਅਟੈਕ ਹੋਇਆ, ਇਹ ਪੂਰੀ ਧਰਤੀ ਕੰਬ ਉੱਠੀ। ਵੀ ਇਹ ਪ੍ਰਸ਼ਾਸਨ ਦੀਆਂ ਨਲਾਇਕੀਆਂ ਵੀ ਤੁਸੀਂ ਅੱਜ ਡੇਢ ਤੋਂ ਦੋ ਵੱਜ ਗਏ ਤੇ ਹੁਣ ਇੱਥੇ ਆਣ ਕੇ ਆਪਣਾ ਤੁਸੀਂ ਕਾਰਵਾਈ ਪਾਉਣ ਡੇ ਜੇ। ਵੀ ਵੇਖੋ, ਅਸੀਂ ਤੇ ਅੱਗੇ ਬੜਾ ਸੰਤਾਪ ਝੱਲਿਆ ਵਾ, ਕਿੰਨੀਆਂ ਦੇਸ਼ 'ਚ ਜੰਗਾਂ ਹੋਈਆਂ, ਇਕਹੱਤਰ ਦੀ, ਪੈਂਹਠ ਦੀ, ਬਲੂ ਸਟਾਰ ਹੋਇਆ, ਉੱਥੇ ਕਿੰਨਾ ਸਾਡੇ ਪੰਜਾਬੀਆਂ ਨੇ ਸੰਤਾਪ ਝੱਲਿਆ। ਅਸੀਂ ਨਹੀਂ ਚਾਹੁੰਦੇ ਜੰਗ ਹੋਵੇ।
ਰਾਤੀ ਇੱਕ ਵੱਜ ਕੇ ਤੇ ਪੰਜ ਮਿੰਟ ਤੇ ਬਲਾਸਟ ਜਦੋਂ ਦੋ ਹੋਏ ਆ, ਦੋ ਬਲਾਸਟਾਂ ਦੀ ਆਵਾਜ਼ ਇਕੱਠਿਆਂ ਦੀ ਆਈ ਆ। ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ, ਫਿਰ ਸੱਤ ਬਲਾਸਟ ਹੋਏ ਆ। ਅਸੀਂ ਤਾਂ ਭੱਜ ਕੇ ਅੰਦਰ ਵੜ ਗਏ। ਜਦੋਂ ਸਾਡੇ ਮਕਾਨਾਂ ਦੇ ਉੱਤੋਂ ਦੀ ਬਲਾਸਟ ਹੋਇਆ ਨਾ, ਜਦੋਂ ਮਤਲਬ ਬਲਾਸਟ ਹੋ ਕੇ ਤਾਂਹ ਨੂੰ ਨਿਕਲਿਆ ਵਾ, ਅਸੀਂ ਅੰਦਰ ਵੜ ਗਏ ਤੇ ਹੋ ਸਕਦਾ ਇੱਥੇ ਨਾ ਕੋਈ ਡੇਪੇ ਸਮਾਨ। ਜੇ ਆਪਣੇ ਇੱਧਰੋਂ ਕਰਨਗੇ, ਗੋਲਾ ਦਾਗਣਗੇ ਤਾਂ ਉਹਨਾਂ ਦਾ ਨੁਕਸਾਨ ਹੋਣਾ ਵਾ, ਜੇ ਉਹ ਕਰਨਗੇ ਤੇ ਸਾਡਾ ਵੀ ਹੋਣਾ ਨੁਕਸਾਨ।
ਤੁਹਾਨੂੰ ਉਸ ਜਗ੍ਹਾ ਦੀ ਵਿਖਾ ਰਹੇ ਹਾਂ ਜਿਸ ਰਾਤ ਮਜੈਲ ਡਿੱਗੀ ਆ, ਪਿੰਡ ਜੇਠੂਵਾਲ ਦੀ ਦਿਖਾ ਰਹੇ ਆ ਤੇ ਖਾਸ ਕਰਕੇ ਉੱਥੋਂ ਦੀ ਵਿਖਾ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਮੱਖਣ ਮਿੱਡੀ ਦੋ ਜਗ੍ਹਾ ਮਸਲਾ ਡਿੱਗੀਆਂ ਨੇ। ਮੱਖਣ ਮਿੱਡੀ ਦੀ ਤੁਸੀਂ ਦੇਖ ਸਕਦੇ ਹੋ ਫੌਜ ਅਧਿਕਾਰੀ ਆ ਗਏ ਨੇ ਅਤੇ ਇਸ ਨੂੰ ਡਿਫਿਊਜ਼ ਕਰਨ ਵਾਸਤੇ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਬੰਨੇ ਮਿੱਟੀ ਦੇ ਤੋੜੇ ਭਰੇ ਜਾ ਰਹੇ ਨੇ, ਪਿੰਡ ਵਾਸੀ ਜਿਹੜੇ ਵੱਡੀ ਤਾਦਾਦ ਵਿੱਚ ਮਦਦ ਕਰਨ ਵਾਸਤੇ ਪਹੁੰਚੇ ਨੇ। ਹੋਰ ਵੀ ਪਿੰਡ ਦੇ ਲੋਕ ਨੇ, ਗੱਲਬਾਤ ਕਰਾਂਗੇ ਸਾਡੇ ਨਾਲ। ਭਾਈ ਸਾਹਿਬ, ਕੀ ਨਾਂ ਤੁਹਾਡਾ, ਕੀ ਹਾਲਾਤ ਕੀ ਤੁਸੀਂ ਦੇਖੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਸਮਾਂ ਸੀ ਉਸ ਵਕਤ, ਕਿਸ ਤਰ੍ਹਾਂ ਡਰ ਦਾ ਮਾਹੌਲ ਬਣ ਗਿਆ ਸੀ?
ਮੈਂ ਜੀ ਕੁਲਬੀਰ ਸਿੰਘ, ਪਿੰਡ ਜੇਠੂਵਾਲ। ਕੱਲ ਬੀਤੀ ਰਾਤ ਜਿਹੜੀ ਇੱਕ ਸਵਾ ਇੱਕ ਵਜੇ ਦੇ ਤਕਰੀਬਨ ਜਿਹੜਾ ਤਿੰਨ ਧਮਾਕੇ ਹੋਏ ਆ, ਤਿੰਨ ਤੋਂ ਚਾਰ ਧਮਾਕੇ ਹੋਏ ਆ, ਜਿਹਦੇ ਕਰਕੇ ਪਿੰਡ ਕਾਫੀ ਦਹਿਸ਼ਤ ਦੇ ਵਿੱਚ ਆ, ਮਾਹੌਲ ਬਣਿਆ ਬੱਚਿਆਂ, ਬਜ਼ੁਰਗਾਂ, ਮਾਵਾਂ, ਭੈਣਾਂ ਦੇ ਵਿੱਚ, ਕਿਉਂਕਿ ਇਹ ਜਿਹੜੀ ਮਜੈਲ ਜੇਠੂਵਾਲ ਪਿੰਡ ਦੇ ਵਿੱਚ ਮੇਰੀ ਜ਼ਮੀਨ ਦੇ ਨਾਲ ਡਿੱਗੀ ਹੈ, ਛੇ ਤੋਂ ਸੱਤ ਫੁੱਟ ਲੰਮੀ ਆ। ਉਹਦੇ ਨਾਲ ਨਾਲ ਪੰਜੀ ਤੋਂ ਤੀਹ ਘਰ ਆ, ਜਿਹਦੇ ਵਿੱਚ ਮੇਰਾ ਘਰ ਵੀ ਆਉਂਦਾ ਵਾ। ਉਹਦੇ ਵਿੱਚ ਜਿਹੜੀ ਮਝੈਲ ਦੇ ਜਿਹੜੇ ਟੁਕੜੇ ਆ, ਕੱਚ ਵਾਲੇ ਜਾਂ ਪੱਥਰ ਆ, ਕਾਫੀ ਤਿੱਖੇ ਆ, ਉਹ ਸਾਰੇ ਘਰਾਂ 'ਚ ਡਿੱਗੇ ਆ। ਕਿਉਂਕਿ ਜੇ ਬਾਈ ਚਾਂਸ ਰਾਤ ਨੂੰ ਕੋਈ ਉੱਠ ਕੇ ਬਜ਼ੁਰਗ ਆਪਣੇ ਹਵੇਲੀ ਫੇਰਾ ਮਾਰਦਾ ਜਾਂ ਬਾਥਰੂਮ ਜਾਂਦਾ ਕਿਤੇ, ਜੇ ਉਹ ਤਕਰੀਬਨ ਜੇ ਉਹ ਵਿਚਾਰਾ ਕਿਤੇ ਉੱਠ ਪੈਂਦਾ ਤੇ ਮੇਰੇ ਹਿਸਾਬ ਨਾਲ ਨਹੀਂ ਵੀ ਉਹਦੀ ਜਾਨ ਬਚਣੀ, ਪਰ ਉਹ ਵਾਹਿਗੁਰੂ ਦੀ ਕਿਰਪਾ ਵੀ ਉਹਨੇ ਸਭ ਸੁੱਖ ਸ਼ਾਂਤੀ ਰੱਖੀ ਆ। ਮੇਰੇ ਲਾਗੇ ਜਿਹੜੀ ਮੇਰੇ ਪੈਲੀ ਦੇ ਲਾਗੇ ਉੱਥੇ ਇੱਕ ਸਾਡੇ ਆਏ ਆ ਬਾਬਾ ਜੀ ਨਿਹੰਗ ਸਿੰਘ ਪਰਮਜੀਤ ਸਿੰਘ, ਉਹਨਾਂ ਬਿਲਕੁਲ ਨਾਲ ਥੋੜੀ ਦੂਰੀ ਤੇ ਸਮਝ ਲਓ ਵੀ ਕਿੱਲਾ ਡੇਢ ਕਿੱਲਾ ਵਧੀਆ ਉਹਨਾਂ ਨੇ ਪਾਇਆ, ਆਪਣਾ ਵਿਦਿਆਲਾ ਖੋਲਿਆ ਵਾ। ਹੋ ਸਕਦਾ ਸੀ ਵੀ ਉੱਥੇ ਨਿਹੰਗ ਜਥੇਬੰਦੀਆਂ ਦੇ ਵਿਚਾਰੇ ਆਗੂ ਵੀ ਬੈਠੇ, ਉਹਨਾਂ ਦਾ ਵੀ ਕੋਈ ਵੱਡਾ ਨੁਕਸਾਨ ਹੋ ਜਾਂਦਾ।
ਪਰ ਮੈਨੂੰ ਇਹ ਦੱਸੋ ਵੀ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਘਰਾਂ ਵਿੱਚ ਇਸ ਤਰ੍ਹਾਂ ਦੇ ਜਿਹੜੇ ਟੁਕੜੇ ਨੇ, ਜਿਹੜੇ ਮਜਾਇਲ ਦੇ ਪੀਸ ਡਿੱਗੇ ਨੇ, ਉਹ ਛੱਤਾਂ ਤੋਂ ਡਿੱਗੇ ਨੇ ਜਾਂ ਘਰਾਂ ਦੇ ਆ ਕੇ ਅੰਦਰ ਵਗੇ ਸ਼ੀਸ਼ਿਆਂ ਵਗੈਰਾ ਕੋਈ ਟੁੱਟੇ ਨੇ? ਤੇ ਕਹਿੰਦੇ ਆਵਾਜ਼ ਬਹੁਤ ਜ਼ਿਆਦਾ ਆਈ ਸੀ, ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿੰਨੀ ਕੁ ਆਵਾਜ਼ ਸੀ ਜਦੋਂ ਧਮਾਕਾ ਇਸ ਤਰ੍ਹਾਂ ਦਾ ਹੋਇਆ ਵਾ?
ਵਾਹ ਜੀ, ਪੂਰਾ ਪੂਰਾ ਜਿੱਦਾਂ ਜ਼ਮੀਨ ਭੁਚਾਲ ਤੇ ਆਉਂਦਾ ਇੱਕ ਕੁਦਰਤੀ, ਇਹ ਜਿਹੜਾ ਅਟੈਕ ਹੋਇਆ ਇਹ ਮਝੈਲ ਦਾ ਅਟੈਕ ਹੋਇਆ, ਇਹ ਪੂਰੀ ਧਰਤੀ ਕੰਬ ਉੱਠੀ।
ਬਿਲਕੁਲ।
ਉਹਦੇ ਵਿੱਚ ਕਈ ਥਾਵਾਂ ਤੇ ਛੱਤਾਂ ਤੇ ਡਿੱਗੇ ਆ, ਟਾਇਲ ਇੱਕ ਅੱਧੀ ਟੁੱਟੀ ਆ, ਬਹੁਤੇ ਤਕਰੀਬਨ ਘਰਾਂ ਦੇ ਵਿੱਚ ਘਰਾਂ ਦੇ ਵਿੱਚ ਪਾਏ ਗਏ ਆ, ਚਾਹੇ ਹਵੇਲੀਆਂ ਦੇ ਵਿੱਚ ਪਾਏ ਗਏ ਆ, ਪਰ ਉਹ ਬਹੁਤ ਤਿੱਖੇ ਤੇ ਤੇਜ਼ਧਾਰ, ਜਿੰਨਾ ਕੋਈ ਵੀ ਜਾਨੀ ਮਾਲੀ ਨੁਕਸਾਨ ਬੜੇ ਵੱਡੇ ਤੇ ਪੱਧਰ ਤੇ ਹੋ ਸਕਦਾ ਹੈ। ਕਿਉਂਕਿ ਉਸ ਤੋਂ ਬਾਅਦ ਜਿਹੜਾ ਮੱਖਣ ਮੰਡੀ ਆ, ਇੱਥੇ ਵੀ ਇੱਕ ਮਝੈਲ ਦਾਗੀ ਗਈ ਆ। ਪਰ ਗੱਲ ਫੇਰ ਉੱਥੇ ਆਉਂਦੀ ਆ ਵੀ ਇਹ ਪ੍ਰਸ਼ਾਸਨ ਦੀਆਂ ਨਲਾਇਕੀਆਂ, ਵੀ ਤੁਸੀਂ ਅੱਜ ਡੇਢ ਤੋਂ ਦੋ ਵੱਜ ਗਏ ਤੇ ਹੁਣ ਇੱਥੇ ਆਣ ਕੇ ਆਪਣਾ ਤੁਸੀਂ ਕਾਰਵਾਈ ਪਾਉਣ ਡੇ ਜੇ। ਇਹਨਾਂ ਨੂੰ ਉਦੋਂ ਹੀ ਦੱਸਣਾ ਚਾਹੀਦਾ ਸੀ ਫੌਜ ਦੇ ਅਧਿਕਾਰੀਆਂ ਨੂੰ ਵੀ ਇੱਥੇ ਜੇ ਉਹ ਮਝੈਲ ਤੇ ਇਹ ਇੱਕ ਸਵਾ ਵਿੱਚ ਇੱਕ ਵਜੇ ਉੱਥੇ ਡਿੱਗੀ ਆ ਤੇ ਇੱਥੇ ਵੀ ਡਿੱਗੀ ਆ, ਇੱਥੋਂ ਦੀ ਇਨਫੋਰਮੇਸ਼ਨ ਕਿਉਂ ਇੰਨੀ ਲੇਟ ਦਿੱਤੀ ਗਈ?
ਪਰ ਮੈਨੂੰ ਇਸ ਅਸੀਂ ਦੇਖਿਆ ਵੀ ਇੱਥੋਂ ਦੀ ਜਿਹੜੀ ਮਜਾਇਲ ਹੈ ਖਾਸ ਕਰਕੇ ਮੱਖਣ ਮੰਡੀ ਦੀ, ਜਿਹੜੀ ਹੈ ਡਿਫਿਊਜ਼ ਨਹੀਂ ਕੀਤੀ ਗਈ ਹਜੇ ਤੱਕ। ਫੌਜ ਦੇ ਹੁਣ ਅਧਿਕਾਰੀ ਆ ਕੇ ਇਹਨੂੰ ਡਿਫਿਊਜ਼ ਕਰਨ ਕਰ ਰਹੇ ਨੇ। ਅਸੀਂ ਦੇਖਿਆ ਵੀ ਉਸ ਤੋਂ ਪਹਿਲਾਂ ਪਿੰਡ ਵਾਸੀ, ਚਾਹੇ ਪਿੰਡ ਦੇ ਨੌਜਵਾਨ ਸੀ, ਬਜ਼ੁਰਗ ਸੀ, ਮਾਤਾਵਾਂ ਭੈਣਾਂ ਸੀ, ਦੇਖਿਆ ਵੱਡਾ ਜਿਹੜਾ ਤਾਂ ਇੱਥੇ ਤਾਦਾ ਲੱਗਾ ਸੀ, ਹਰ ਕੋਈ ਦੇਖ ਰਿਹਾ ਸੀ। ਰੱਬ ਨਾ ਕਰੇ ਕੋਈ ਹਾਦਸਾ ਵੀ ਇਸ ਚੀਜ਼ ਨੂੰ ਹੋ ਸਕਦਾ ਸੀ, ਕਿਉਂ ਜਿਵੇਂ ਡਿਫਿਊਜ਼ ਨਹੀਂ ਕੀਤੀ ਗਈ। ਹੁਣ ਜਾ ਕੇ ਡੇਢ ਤੋਂ ਦੋ ਵਜੇ ਆ ਕੇ ਅਧਿਕਾਰੀ ਆਏ ਨੇ,
ਅਸੀਂ ਤੇ ਫੇਰ ਉਹ ਗੱਲ ਕਰਾਂਗੇ ਵੀ ਇਹ ਕੁਝ ਪ੍ਰਸ਼ਾਸਨ ਦੀਆਂ ਨਲਾਇਕੀਆਂ ਵੀ ਹੋ ਸਕਦਾ ਫੌਜ ਦੇ ਅਧਿਕਾਰੀਆਂ, ਅਸੀਂ ਤਾਂ ਇਹਨਾਂ ਨੇ ਗੱਲ ਉੱਥੇ ਗਈ ਨਹੀਂ ਆ। ਅਸੀਂ ਤੇ ਕਹਿਣਾ ਚਾਹੁੰਦੇ ਆ ਵੀ ਬੜੀ ਮੰਦਭਾਗੀ ਗੱਲ ਆ ਵੀ ਜੇ ਇੱਥੇ ਡਿਸਪਿਊਟ ਨਹੀਂ ਕੀਤਾ ਗਿਆ ਬੰਬ ਦਾ, ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਪਿੰਡ ਵਾਲਿਆਂ ਦਾ, ਰਾਹਗੀਰਾਂ ਦਾ ਹੋ ਸਕਦਾ ਹੈ। ਅਸੀਂ ਕਹਿਣਾ ਚਾਹੁੰਦੇ ਆ ਫੇਰ ਡੀਸੀ ਅੰਮ੍ਰਿਤਸਰ ਨੂੰ ਵੀ ਆਪਾਂ ਜੇ ਉੱਥੇ ਬਲੈਕ ਆਊਟ ਕਰਦੇ ਆ ਜਾਂ ਹੋਰ ਉੱਥੇ ਰਸਲ ਦਾ ਕੰਮ ਕਰਦੇ ਆ, ਪਰ ਸਾਡੇ ਇੱਥੇ ਜਾਨ ਮਾਲੀ ਦੇ ਪਿੰਡਾਂ ਦੀ ਰਾਖੀ ਕੌਣ ਆ? ਜੇ ਅੱਜ ਕੋਈ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੀ ਮਝੈਲ ਕਿਤੇ ਡਿੱਗ ਪੈਂਦੀ ਤਾਂ ਬੜੇ ਵੱਡੇ ਪੱਧਰ ਤੇ ਨੁਕਸਾਨ ਹੋਣਾ ਹੈ। ਇਹ ਕਰਕੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਵੇਖੋ, ਅਸੀਂ ਤੇ ਅੱਗੇ ਬੜਾ ਸੰਤਾਪ ਝੱਲਿਆ ਵਾ, ਕਿੰਨੀਆਂ ਦੇਸ਼ 'ਚ ਜੰਗਾਂ ਹੋਈਆਂ, ਇਕਹੱਤਰ ਦੀ, ਪੈਂਹਠ ਦੀ, ਬਲੂ ਸਟਾਰ ਹੋਇਆ, ਉੱਥੇ ਕਿੰਨਾ ਸਾਡੇ ਪੰਜਾਬੀਆਂ ਨੇ ਸੰਤਾਪ ਝੱਲਿਆ। ਅਸੀਂ ਨਹੀਂ ਚਾਹੁੰਦੇ ਜੰਗ ਹੋਵੇ, ਅਸੀਂ ਚਾਹੁੰਦੇ ਆ ਵੀ ਦੋਵੇਂ ਦੇਸ਼ ਆਪਸ ਵਿੱਚ ਬੈਠ ਕੇ ਕੋਈ ਜਿਹੜਾ ਵੀ ਤੁਹਾਡੀ ਗੱਲਬਾਤ ਉਹ ਕਰਨੀ ਚਾਹੀਦੀ, ਕਿਉਂਕਿ ਪੰਜਾਬ ਜਿਹੜਾ ਵਾ ਇਹ ਲੜਨ ਵਾਲਾ ਜੁਝਾਰੂ ਆ, ਹਮੇਸ਼ਾ ਲੜਦਾ ਆਇਆ, ਬਹਾਦਰਾਂ ਦੀ ਕੌਮ ਗਿਣੀ ਗਈ ਆ। ਅੱਜ ਵੀ ਤੁਸੀਂ ਆਹ ਵੇਖੋ ਸਾਡੇ ਨੌਜਵਾਨ ਜਿਹੜੇ ਆ, ਬਜ਼ੁਰਗ ਸਾਡੇ ਆ, ਪ੍ਰਸ਼ਾਸਨ ਤੇ ਸਾਈਡ ਤੇ ਖਲੋਤਾ, ਗੱਡੀਆਂ ਲਾ ਕੇ ਸਾਡੇ ਨੌਜਵਾਨ ਉੱਥੇ ਜਿਹੜਾ ਬੰਬ ਦੇ ਉੱਤੇ ਜਿਹੜਾ ਉਹ ਡਿਸਪਿਊਟ ਨਹੀਂ ਕੀਤਾ ਗਿਆ, ਉਹਦੇ ਮਦਦ ਕਰ ਰਹੇ ਆ, ਬੜੇ ਵੱਡੇ ਪੱਧਰ ਤੇ ਮਦਦ ਕਰ ਰਹੇ ਆ। ਅਸੀਂ ਚਾਹੁੰਦੇ ਆ ਪ੍ਰਸ਼ਾਸਨ ਵੀ ਗਾਂਹ ਤੋਂ ਧਿਆਨ ਰੱਖੇ ਵੀ ਇਹ ਜਿਹੜੇ ਇਦਾਂ ਵੱਡੇ ਘਟਨਾ ਹੋਣ ਤੋਂ ਪਹਿਲਾਂ ਹੀ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਅਸੀਂ ਤੇ ਇਹ ਪ੍ਰਸ਼ਾਸਨ ਡੀਸੀ ਸਾਹਿਬ ਤੋਂ ਤੇ ਇਹਨਾਂ ਦੇ ਸੈਂਟਰ ਦੀਆਂ ਆਪਣੇ ਸਰਕਾਰਾਂ ਤੋਂ ਹੀ ਮੰਗ ਕਰਦੇ ਹਾਂ।
ਮੈਨੂੰ ਇਸ ਤੋਂ ਵੀ ਖਾਸ ਕਰਕੇ ਜਿਹੜਾ ਇਹਦੀ ਗੱਲ ਕਰੀਏ, ਪਿੰਡ ਮੱਖਣ ਮੰਡੀ ਦੀ ਗੱਲ ਕਰੀਏ ਜਾਂ ਜੇਠੂਵਾਲ ਦੀ ਗੱਲ ਕਰੀਏ, ਜਿਹੜੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵੀ ਮਝੈਲਾਂ ਡਿੱਗੀਆਂ ਨੇ, ਕਿੰਨੇ ਕੁ ਮਝੈਲਾਂ ਇਸ ਇਲਾਕੇ ਵਿੱਚ ਡਿੱਗੀਆਂ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਹੁਣ ਤੱਕ ਕਿੰਨੇ ਜਿਹੜੇ ਚੁੱਕ ਕੇ ਲੈ ਚੁੱਕੇ ਹੁਣ ਤੱਕ?
ਇਹ ਜਿਹੜਾ ਹੁਣ ਤੱਕ ਪਤਾ ਲੱਗਾ ਜੇ ਜੇਠੂਵਾਲ ਇੱਕ ਤੇ ਮਜਾਇਲ ਡਿੱਗੀ ਆ, ਇੱਕ ਜਿਹੜੀ ਮੱਖਣ ਮੰਡੀ ਪਿੰਡ ਦੇ ਵਿੱਚ ਆ, ਇੱਕ ਦੱਸਣ ਚ ਆਇਆ ਵਾ ਵੀ ਪਿੰਡ ਪੰਧੇਰ ਆ।
ਬਿਲਕੁਲ।
ਉਹ ਹੋ ਸਕਦਾ ਵੀ ਇੱਕ ਪੰਧੇਰ ਪਿੰਡ ਗੁਰਦਾਸਪੁਰ ਦੇ ਦੱਸਣ ਡੇ ਆ, ਤੇ ਇਹ ਇੱਕ ਪੰਧੇਰ ਆਪਣੇ ਸਾਡੇ ਲਾਗੇ ਵੀ ਆ, ਮੇਰੇ ਹਿਸਾਬ ਨਾਲ ਤੇ ਉਹ ਗੁਰਦਾਸਪੁਰ ਵਾਲਾ ਹੀ ਆ। ਹੋ ਸਕਦਾ ਹੋਰ ਵੀ ਇਹ ਵੀਡੀਓ ਜਿਹੜੀਆਂ ਮੇਰੇ ਖਿਆਲ ਹੋਰ ਵੀ ਇੱਕ ਪਿੰਡ ਇੱਕ ਦੋ ਚੱਲਣ ਡੀਆਂ ਵੀਡੀਓ ਵੀ ਜਿੱਥੇ ਛੇ ਤੋਂ ਸੱਤ ਥਾਵਾਂ ਤੇ ਮਤਲਬ ਇਹ ਮਝੈਲਾਂ ਡਿੱਗੀਆਂ।
ਰੱਬ ਨਾ ਕਰੇ ਤੇ ਚਲੋ ਖੁੱਲ੍ਹਾ ਏਰੀਆ ਸੀ, ਪੈਲੀਆਂ ਸੀ, ਜੇਕਰ ਕਣਕ ਵਗੈਰਾ ਨਾ ਵੱਢੀ ਹੁੰਦੀ ਤੇ ਮੈਨੂੰ ਲੱਗਦਾ ਸੀ ਵੀ ਹਾਦਸਾ ਹੋ ਸਕਦਾ ਸੀ, ਅੱਗ ਵੀ ਲੱਗ ਸਕਦੀ ਸੀ ਪੈਲੀਆਂ ਨੂੰ।
ਮੈਂ ਤੇ ਕਹਿਣਾ ਚਾਹਣਾ ਵਾਂ ਵੀ ਪਹਿਲਾਂ ਵੀ ਜਿਹੜਾ ਜ਼ਿਮੀਂਦਾਰ ਆ, ਕਿਸਾਨ ਆ, ਮਜ਼ਦੂਰਦਾਰ ਆ, ਦੁਕਾਨਦਾਰ ਆ, ਪਹਿਲਾਂ ਵੀ ਇਹ ਵੇਖੋ ਪਿੱਛੇ ਜੇ ਗਲੇਮਾਰੀ ਹੋਈ ਆ, ਕਿੱਡੀ ਵੱਡੀ ਮਾਰ ਚੱਲੀ ਆ, ਬਾਅਦ ਵਿੱਚ ਕਈ ਹਜ਼ਾਰ ਹਜ਼ਾਰ ਪੰਜ ਪੰਜ ਸੌ ਕਿੱਲਾ ਜਿਹੜਾ ਅੱਗ ਦੀ ਚਪੇਟ 'ਚ ਆ ਗਿਆ, ਉਹ ਬਹੁਤ ਵੱਡਾ ਨੁਕਸਾਨ ਹੋਇਆ। ਅਸੀਂ ਫਿਰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਇਹੋ ਜਿਹੀ ਕੋਈ ਸਾਨੂੰ ਅਜੇ ਤੱਕ ਸਾਨੂੰ ਨਹੀਂ ਪਤਾ, ਅਸੀਂ ਆਨੇ ਆ ਵੀ ਇਹ ਇਹ ਕੋਈ ਇਹਨਾਂ ਦੀ ਜਾਂਚ ਏਜੰਸੀਆਂ ਕੋਲ ਕੀਤੀ ਜਾਵੇ, ਇਹਨਾਂ ਕੋਲ ਵੱਡੀ ਏਜੰਸੀਆਂ ਕੋਲ ਜਾਂਚ ਕੀਤੀ ਜਾਵੇ ਵੀ ਇਹ ਮਝੈਲਾਂ ਇੱਥੇ ਆਣ ਕੇ ਕਿੱਦਾਂ ਡਿੱਗੀਆਂ ਵਾ। ਅਸੀਂ ਕਹਿਣਾ ਚਾਹੁੰਦੇ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਇੰਨੀ ਲੇਟ ਆਏ ਕੁੰਭਕਰਨ ਦੀ ਜਿੱਥੇ ਨੀਂਦ ਸੁੱਤੇ ਹੋ, ਉੱਥੇ ਆਣ ਕੇ ਵੇਖੋ ਵੀ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋ ਗਿਆ।
ਬਿਲਕੁਲ ਜੀ।
ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਜਾਂਚ ਦਾ ਵਿਸ਼ਾ ਵਾ, ਇਹ ਜਾਂਚ ਇਹਦੀ ਕਰਕੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਲੋਕਾਂ ਦੇ ਵਿੱਚ ਇਹਨਾਂ ਨੂੰ ਨਿਸ਼ਚਿਤ ਕੀਤਾ ਜਾਵੇ ਵੀ ਇਹ ਜਿਹੜੀਆਂ ਮਝੈਲਾਂ ਡਿੱਗੀਆਂ ਵਾ ਕਾਹਦੇ ਕੀ ਕਾਰਨ ਆ ਇਹਦੇ ਉੱਤੇ।
ਗੱਲਬਾਤ ਵੀ ਕਰਾਂਗੇ ਜਿਨ੍ਹਾਂ ਦੀ ਪੈਲੀ ਵਿੱਚ ਜਿਹੜਾ ਕਿ ਇਹ ਮਿਸਾਈਲ ਜੀ ਡਿੱਗੀ ਆ, ਉਹਨਾਂ ਦੇ ਬਾਰੇ ਕੀ ਕਹਿਣਾ ਵਾ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਚੈਨ ਸਿੰਘ ਚੰਨਾ ਜੀ, ਕਾਰ ਸੇਵਾ ਸਾਡੀ ਸ੍ਰੀ ਅਨੰਦਪੁਰ ਸਾਹਿਬ ਆਨੰਦਗੜ੍ਹ ਕਿਲ੍ਹਾ, ਪਿੰਡ ਮੇਰਾ ਜੇਠੂਵਾਲ ਸੁਧਾਰਪੁਰੀ। ਤੇ ਬੇਨਤੀ ਇਸ ਤਰ੍ਹਾਂ ਵਾ, ਰਾਤੀ ਇੱਕ ਵੱਜ ਕੇ ਤੇ ਪੰਜ ਮਿੰਟ ਤੇ ਬਲਾਸਟ ਜਦੋਂ ਦੋ ਹੋਏ ਆ, ਦੋ ਬਲਾਸਟਾਂ ਦੀ ਆਵਾਜ਼ ਇਕੱਠਿਆਂ ਦੀ ਆਈ ਆ। ਤੇ ਇੱਕ ਵੱਜ ਕੇ ਤੇ ਬਾਰਾਂ ਵੱਜ ਕੇ ਤੇ ਪੈਂਤੀ ਮਿੰਟ ਤੇ ਮੈਂ ਇਸ਼ਨਾਨ ਕਰਕੇ ਬਾਹਰ ਨਿਕਲਿਆ ਵਾਂ। ਤੇ ਜਦੋਂ ਇੱਕ ਵੱਜ ਕੇ ਤੇ ਪੰਜ ਮਿੰਟ ਤੇ ਬਲਾਸਟ ਹੋਇਆ ਸਾਰੀ, ਫਿਰ ਸਾਡਾ ਪਰਿਵਾਰ ਸਾਰਾ ਬਾਹਰ ਆ ਗਿਆ। ਫਿਰ ਸਾਰੇ ਜਿੰਨੇ ਸਾਡੇ ਇਲਾਕੇ ਦੇ ਗਲੀ ਦੇ ਵਿੱਚ ਸਾਰੀ ਦੁਨੀਆ ਆ ਗਈ ਬਾਹਰ। ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ, ਫਿਰ ਸੱਤ ਬਲਾਸਟ ਹੋਏ ਆ। ਮਤਲਬ ਬਲਾਸਟ ਇੰਨੀ ਕਿ ਜ਼ਬਰਦਸਤ ਹੋਏ ਸੀ ਜਿੱਦਾਂ ਨਾ ਮਤਲਬ ਬੱਦਲ ਗੱਜਦਾ ਵਾ, ਗੜਕਦਾ, ਜਿੱਦਾਂ ਕੋਈ ਬਿਜਲੀ ਚਮਕਦੀ ਆ। ਤੇ ਬੂਹੇ ਬਾਰੀਆਂ ਜਿਹੜੇ ਖੜਖੜ ਕੀਤੇ ਉਸ ਟਾਈਮ ਤੇ। ਤੇ ਸਵੇਰੇ ਫਿਰ ਇਸ ਟਾਈਮ ਨਾਲ ਪਤਾ ਲੱਗਾ ਤੇ ਇੱਕ ਤੇ ਮਝੈਲ ਫਿਰ ਉੱਥੋਂ ਲੱਭੀ ਸਾਡੇ ਜੇਠੂਵਾਲ ਚਾਰ ਪੰਜ ਕਿੱਲੇ ਹਟਵੀਂ ਪਿੰਡ ਤੋਂ, ਦੂਸਰੀ ਇਹ ਮੱਖਣਮੰਡੀ ਤੋਂ ਵੀ ਚਾਰ ਪੰਜ ਕਿੱਲੇ ਹਟਵੀਂ ਹੈ।
ਠੀਕ ਹੈ, ਠੀਕ ਹੈ।
ਸਵੇਰੇ ਇਹ ਕੋਈ ਦਸ ਵਜੇ ਪਤਾ ਲੱਗਾ ਵਾ, ਉਹ ਤੇ ਸਵੇਰੇ ਪੰਜ ਵਜੇ ਰੌਲਾ ਪੈ ਗਿਆ ਹੈ ਨਾ।
ਜਿਵੇਂ ਤੁਸੀਂ ਦੱਸ ਰਹੇ ਹੋ ਵੀ ਛੇ ਸੱਤ ਬਲਾਸਟ ਹੋਏ ਨੇ, ਕੀ ਲੱਗਦਾ ਵੀ ਬਾਕੀ ਵੀ ਹੋਰ ਕਿਤੇ ਜਿਹੜੀਆਂ ਇਸ ਤਰ੍ਹਾਂ ਹੋ ਸਕਦੀਆਂ, ਜਿਵੇਂ ਦੋ ਇੱਥੇ ਲੱਭੀਆਂ ਵਾ, ਬਾਕੀ ਕਿਤੇ ਹੋਰ ਡਿੱਗ ਸਕਦੀਆਂ?
ਇਹ ਬਾਬਾ ਜੀ ਜਿਹੜੇ ਕੀਤੇ ਸਮਾਨ ਚ ਹੀ ਹੋਏ ਆ, ਜੇ ਜੇ ਥੱਲੇ ਹੁੰਦੇ ਤਾਂ ਥੱਲੇ ਰੌਲਾ ਪੈ ਜਾਣਾ, ਉਹਨੂੰ ਪਬਲਿਕ ਨੇ ਦੱਸ ਦੇਣਾ ਸੀ।
ਅਸਮਾਨ 'ਚ ਹੋਏ ਆ।
ਜਿੱਦਾਂ ਹੁਣ ਇਹ ਇਹਦਾ ਪਤਾ ਲੱਗਾ ਪਬਲਿਕ ਨੂੰ, ਉਸ ਵੇਲੇ ਰੌਲਾ ਪੈ ਗਿਆ, ਮੀਡੀਆ 'ਚ ਆ ਗਿਆ ਵਾ, ਪੰਜਾਬ ਪੁਲਿਸ ਆ ਗਈ, ਆਰਮੀ ਆ ਗਈ ਆ। ਜੇਠੂ ਵਾਲੇ ਵੀ ਇਹੋ ਤੁਹਾਡੇ ਮੀਡੀਆ ਵਾਲੇ, ਪੰਜਾਬ ਪੁਲਿਸ ਆਈ ਆ, ਪੰਜਾਬ ਪੁਲਿਸ ਨੇ ਲੱਦ ਕੇ ਖੜੀ ਆ। ਉਹ ਮਤਲਬ ਜਿੰਨੇ ਵੀ ਬਲਾਸਟ ਹੋਏ ਸਮਾਨ 'ਚ ਹੋਏ ਆ।
ਮੈਨੂੰ ਸਭ ਜਿਹੜੇ ਜੇਠੂਵਾਲ ਲੈ ਕੇ ਗਏ ਨੇ, ਪੁਲਿਸ ਅਧਿਕਾਰੀ ਲੈ ਗਏ ਜਾਂ ਪ੍ਰਸ਼ਾਸਨ ਲੈ ਗਿਆ, ਉਹਦੀ ਲੰਬਾਈ ਤੋਂ ਕਿੰਨੀ ਕਿੰਨੀ ਕੁ ਹੈਵੀ ਭਾਰੀ ਸੀ ਉਹ?
ਉਹ ਮਤਲਬ ਬਲੈਰੋ ਗੱਡੀ ਦੇ ਵਿੱਚ ਮਸਾਂ ਹੀ ਆਇਆ ਪੀਸ ਜਿਹੜਾ, ਹਾਂ ਉਹ ਬਲਾਸਟ ਹੋਇਆ ਸਾਰਾ ਹੀ।
ਛੇ ਸੱਤ ਫੁੱਟ ਦਾ ਹੋਊਗਾ।
ਅਗਲਾ ਬੰਨਾ ਉਹਦਾ ਸਾਰਾ ਉੱਡਿਆ, ਉਹਦਾ ਜਿੰਨਾ ਸੀ ਨਾ ਅਗਲਾ ਬੰਨਾ ਉਹਦਾ ਸਾਰਾ ਉੱਡਿਆ।
ਮੈਨੂੰ ਇਹ ਵੀ ਰਾਤੀ ਦੀ ਗੱਲ ਕਰੀਏ, ਤੁਸੀਂ ਦੱਸ ਰਹੇ ਹੋ ਵੀ ਰਾਤ ਇੱਕ ਵਜੇ ਦਾ ਸਮਾਂ ਸੀ, ਉਹ ਆਸਮਾਨ ਵਿੱਚ ਕੀ ਤੁਸੀਂ ਦੇਖਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਉਹ ਜੇ ਅਸਮਾਨ ਦੇ ਵਿੱਚ ਜਦੋਂ ਬਲਾਸਟ ਹੁੰਦਾ ਸੀ ਨਾ, ਉਹ ਜਦੋਂ ਆਪਾਂ ਵਿਆਹ ਸ਼ਾਦੀ ਦੇ ਉੱਤੇ ਫੁੱਲ ਝੜੀਆਂ ਨਹੀਂ ਤਾਂ ਉਹਨੂੰ ਛੱਡੀ ਦੀਆਂ, ਇਸ ਤਰ੍ਹਾਂ ਉੱਤੋਂ ਅੱਗ ਨਿਕਲਦੀ ਤੇ ਉਦੋਂ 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 ਗੁੜੂ ਨੂੰ ਪੈਂਦੀ। ਅਸੀਂ ਤਾਂ ਭੱਜ ਕੇ ਅੰਦਰ ਵੜ ਗਏ ਜਦੋਂ ਸਾਡੇ ਮਕਾਨਾਂ ਦੇ ਉੱਤੋਂ ਦੀ ਬਲਾਸਟ ਹੋਇਆ ਨਾ, ਜਦੋਂ ਮਤਲਬ ਬਲਾਸਟ ਹੋ ਕੇ ਤਾਂਹ ਨੂੰ ਨਿਕਲਿਆ ਵਾ, ਅਸੀਂ ਅੰਦਰ ਵੜ ਗਏ ਤੇ ਹੋ ਸਕਦਾ ਇੱਥੇ ਨਾ ਕੋਈ ਡੇਪੇ ਸਮਾਨ। ਹੁਣ ਇੰਨਾ ਨਹੀਂ ਪਤਾ ਲੱਗਦਾ ਉਹ ਹਵਾਈ ਜਹਾਜ਼ ਆ ਜਾਂ ਡਰੋਨ ਆ, ਮਤਲਬ ਹਨੇਰਾ ਹੀ, ਕੋਈ ਆਵਾਜ਼ ਨਹੀਂ ਹੁੰਦੀ ਆਉਂਦੀ।
ਤੇ ਕਿੰਨੀ ਕੁ ਆਵਾਜ਼ ਸੀ ਕਹਿੰਦੇ ਲੋਕਾਂ ਦੇ ਸ਼ੀਸ਼ੇ ਤੱਕ ਜਿਹੜੇ ਕਈਆਂ ਦੇ ਟੁੱਟ ਗਏ ਆ, ਕਹਿੰਦੇ ਇੰਨੀ ਤਗੜੀ ਆਵਾਜ਼ ਸੀ ਕਹਿੰਦੇ।
ਬਾਬਾ ਜੀ ਬਹੁਤ ਜ਼ਿਆਦਾ ਜਿਹੜੀ ਜਿਹੜੀ ਨਾ ਉਹ ਕਈਆਂ ਦੇ ਹੋ ਸਕਦਾ, ਕਈਆਂ ਦੇ ਮੈਂ ਕਹਿ ਨਹੀਂ ਸਕਦਾ, ਕਈਆਂ ਦੇ ਕੰਨ ਦੇ ਪਰਦੇ ਵੀ ਪਾਟੇ ਹੋਣਗੇ। ਮਤਲਬ ਇੰਨਾ ਜ਼ਿਆਦਾ ਮਤਲਬ ਬਲਾਸਟ ਦੀ ਆਵਾਜ਼ ਜਿਹੜੀ, ਮਤਲਬ ਇਹ ਜਿਹੜੇ ਦੋ ਤਾਂ ਇਕੱਠੇ ਹੋ ਗਏ, ਮੁੜ ਕੇ ਇੱਕ ਇੱਕ ਦੋ ਦੋ ਹੋਏ ਆ। ਤੇ ਅਸੀਂ ਇਹੋ ਕਹਿੰਦੇ ਪਾਕਿਸਤਾਨ ਦੀ ਹਰਕਤ ਹੈ, ਪਾਕਿਸਤਾਨ ਦੀ ਹਰਕਤ ਆ। ਹੋ ਸਕਦਾ ਆਪਣੀ ਆਰਮੀ ਨੇ ਉਧਰੋਂ ਇਹਨਾਂ ਨੂੰ ਨਸ਼ਟ ਕੀਤਾ ਹੋਵੇ ਜਦੋਂ ਉਹਨਾਂ ਛੱਡੇ ਆ।
ਪਰ ਕੀ ਜੇ ਲੱਗਦਾ ਜਿਵੇਂ ਡੇਰਿਆਂ ਉੱਤੇ ਕਈਆਂ ਦੇ ਘਰ ਆ, ਅਸੀਂ ਦੇਖਿਆ ਵੀ ਕਈਆਂ ਦੇ ਡੇਰਿਆਂ ਦੇ ਘਰ ਆ, ਕੀ ਲੱਗਦਾ ਵੀ ਉਹਨਾਂ ਦਾ ਫਿਰ ਜ਼ਿਆਦਾ ਆਵਾਜ਼, ਜ਼ਿਆਦਾ ਉਹਨਾਂ ਦਾ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਇਸ ਚੀਜ਼ ਨੂੰ ਲੈ ਕੇ ਜਦੋਂ?
ਬਾਬਾ ਜੀ ਵੇਖੋ, ਨੁਕਸਾਨ ਤੇ ਪਹਿਲੇ ਤਾਂ ਗੁਰੂ ਦਸਵੇਂ ਪਾਤਸ਼ਾਹ ਦੇ ਬਾਰੇ ਬਾਰੇ ਕੀ ਕਰਦੇ ਆ ਆਪਣੇ ਨਾਲ। ਇਹ ਗੁਰੂ ਦਸਵੇਂ ਪਾਤਸ਼ਾਹ ਦੀ ਫੌਜ ਆ, ਵੱਡੇ ਵੀ ਆਪਣੇ ਲੜੀ ਜਾਂਦੇ ਆ। ਜੇ ਆਪਣੇ ਇਧਰੋਂ ਕਰਨਗੇ, ਗੋਲਾ ਦਾਗਣਗੇ ਤਾਂ ਉਹਨਾਂ ਦਾ ਨੁਕਸਾਨ ਹੋਣਾ ਵਾ, ਜੇ ਉਹ ਕਰਨਗੇ ਤੇ ਸਾਡਾ ਵੀ ਹੋਣਾ ਨੁਕਸਾਨ ਹੈ।
ਬਿਲਕੁਲ
ਤੇ ਚਲੋ ਮੁਸਲਮਾਨ ਆ ਭਾਵੇਂ, ਹੈ ਤੇ ਸਿੱਖ ਹੈ ਤੇ ਇਨਸਾਨ ਹੀ ਆ ਨਾ। ਨੁਕਸਾਨ ਹੈ, ਜੰਗ ਬਹੁਤ ਮਾੜੀ ਆ, ਜੰਗ ਨਹੀਂ ਚਾਹੀਦੀ। ਬਾਕੀ ਅਸੀਂ ਸੰਗਤਾਂ ਨੂੰ ਇਹ ਤੁਹਾਡੇ ਚੈਨਲ ਦਾ ਹੀ ਇਹ ਕਹਿੰਦੇ ਆ, ਜਿਨ੍ਹਾਂ ਦੇ ਨੇ ਰੌਲਾ ਗਾਲਾ ਵਾ ਤੇ ਬਿਜਲੀ ਜਿਹੜੀ ਆ ਉਹ ਮਤਲਬ ਰਾਤ ਨੂੰ ਨਾ ਜਗਾਉਣ। ਮਤਲਬ ਜੇ ਜਿਹਦੇ ਘਰ ਇਨਵਰਟਰ ਲੱਗਾ ਵਾ, ਇਹ ਨਾ ਆਖੇ ਮੇਰਾ ਬੱਤੀ ਬੰਦ ਹੋ ਗਈ, ਮੈਂ ਇਨਵਰਟਰ ਦੀ ਪੱਖੇ ਛੱਡ ਲਓ, ਫਰਿੱਜਾਂ ਚਲਾ ਲਓ, ਬੱਤੀ ਨਾ ਜਗਾਓ।
ਲਾਈਟਾਂ ਬੰਦ ਕਰੋ। ਮਤਲਬ ਜਿਸ ਤਰ੍ਹਾਂ ਪ੍ਰਸ਼ਾਸਨ ਕਹਿੰਦਾ ਵੀ ਬਲੈਕ ਆਊਟ ਹੁੰਦਾ ਵਾ, ਬੱਤੀਆਂ ਰਾਤ ਨੂੰ ਜਿਹੜੇ ਟਾਈਮ ਸਿਰ ਜਿਹੜੀਆਂ ਬੱਤੀਆਂ ਬੰਦ ਕਰਨੀਆਂ ਚਾਹੀਦੀਆਂ ਵਾ, ਕਈ ਅਸੀਂ ਦੇਖਿਆ ਲੋਕ ਸਹੀ ਸਹੀ ਲਾਈਟਾਂ ਜਗਾ ਛੱਡਦੇ ਨੇ, ਨੁਕਸਾਨ ਹੋ ਜੂ ਕਿਤੇ ਜੀ।
ਫਿਰ ਨੁਕਸਾਨ ਕਰਾ ਕੇ ਬਹਿਣਗੇ, ਫਿਰ ਨੁਕਸਾਨ ਕਰਾਉਣਗੇ ਜਿਹੜਾ ਨਹੀਂ ਕਰਦੇ। ਆਪਾਂ ਤਾਂ ਅਨਾਊਂਸਮੈਂਟ ਕਰ ਦਾਂਗੇ, ਗੁਰਦੁਆਰੇ 'ਚ ਕਰ ਦਾਂਗੇ ਵੀ ਲਾਈਟ ਨਾ ਜਗਾਓ ਸਵੇਰ ਦੇ ਦਿਨ ਦਿਨ ਦਾ ਕਰੇ। ਆਪਾਂ ਨਾ ਵੀ ਦਸ ਪੰਦਰਾਂ ਦਿਨ ਲਾਈਟ ਜਗਾਵਾਂ ਤੇ ਕੀ ਹੋ ਚੱਲਿਆ ਵਾ? ਅੱਜ ਤੋਂ ਕੋਈ ਪੱਚੀ ਤੀਹ ਚਾਲੀ ਸਾਲ ਪੰਜਾਹ ਚੱਲ ਜਾਓ, ਦੀਵੇ ਜਗਾਉਂਦੇ ਹੁੰਦੇ, ਦੀਵੇ ਜਗਦੇ ਹੁੰਦੇ ਸੀ, ਦੀਵੇ ਜਗਦੇ ਸੀ ਨਾ।
ਬਿਲਕੁਲ।
ਹੁਣ ਤੇ ਮਹਾਰਾਜ ਨੇ ਸੁੱਖ ਬੜਾ ਦਿੱਤਾ। ਇਹ ਗੁਰੂ ਦਸਵੇਂ ਪਾਤਸ਼ਾਹ ਦੀ ਫੌਜ ਆ, ਇਹ ਗੁਰੂ ਇਹਦਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਆ।
ਮੈਨੂੰ ਇਸ ਵੀ ਜਦੋਂ ਸਵੇਰੇ ਪਤਾ ਲੱਗਦਾ ਵਾ, ਚਾਹੇ ਪਿੰਡ ਪਿੰਡ ਵਾਸੀਆਂ ਪਤਾ ਲੱਗਦਾ, ਪੁਲਿਸ ਨੂੰ, ਪ੍ਰਸ਼ਾਸਨ ਨੂੰ, ਤੁਹਾਡੀ ਪੈਲੀ ਵਿੱਚ ਡਿੱਗਾ ਵਾ, ਤੁਹਾਨੂੰ ਸਵੇਰੇ ਕਿੰਨੇ ਪਤਾ ਲੱਗਾ ਜੀ ਦੇ ਬਾਰੇ?
ਇਹ ਬਾਬਾ ਜੀ ਕੋਈ ਦਸ ਵਜੇ ਪਤਾ ਲੱਗਾ। ਉਹ ਜਿਹੜਾ ਸਾਡੇ ਮੇਰਾ ਨਗਰ ਜੇਠੂ ਵਾਲਿਆ, ਇਹ ਮੱਖਮੰਡੀ ਦੀ ਹੱਥ ਪੈਂਦੀ ਆ, ਉਹ ਸਵੇਰੇ ਪੰਜ ਵਜੇ ਰੌਲਾ ਪੈ ਗਿਆ ਸੀ।
ਜੇਠੂ ਵਾਲਾ।
ਉਹ ਆਂਦੇ ਮਝੈਲ ਡਿੱਗੀ, ਮਝੈਲ ਡਿੱਗੀ। ਫਿਰ ਉਹ ਪੰਜਾਬ ਪੁਲਿਸ ਉਸ ਵੇਲੇ ਆ ਗਈ ਆ, ਪੰਜਾਬ ਪੁਲਿਸ ਨੇ ਆਣ ਕੇ ਚੁੱਕਿਆ ਉਹਨੂੰ।
ਲੋਕਾਂ ਦੇ ਮਨਾਂ ਵਿੱਚ ਕੀ ਐਸੀ ਹੈਗਾ, ਕੋਈ ਦਹਿਸ਼ਤ ਹੈ ਜਾਂ ਡਰ ਹੈ ਕੋਈ?
ਮਨਾਂ 'ਚ ਕੋਈ ਜਿਹੜੇ ਆਮ ਬੱਚੇ ਆ, ਡਰ ਵੀ ਹੈਗਾ ਵਾ, ਜਿਹੜੇ ਸਿਆਣੇ ਬੰਦੇ ਆ ਉਹਨਾਂ ਦੇ ਰਾਤ ਸੁੱਤੇ ਨਹੀਂ ਗਏ, ਐਡੇ ਐਡੇ ਤਗੜੇ ਬਲਾਸਟ ਹੋਏ ਆ। ਤੇ ਹੁਣ ਸਗੋਂ ਚਲੋ ਆ ਜਿਹੜਾ ਹੋਇਆ ਵਾ, ਇਹ ਤੇ ਚਲੋ ਇਹ ਤਾਂ ਜਾਂ ਪਰਮੇਸ਼ਰ ਦੀ ਲਾ ਲਓ ਜਾਂ ਕਿਸ ਤਰ੍ਹਾਂ ਲਾ ਲਓ, ਇਹ ਕਿਤੇ ਵੱਸ ਦੀ ਥੋੜੀ ਗੱਲ ਆ। ਜੇ ਡਿੱਗਣਾ ਤੇ ਗਾਂਹ ਵੀ ਚਾਰ ਕਿੱਲੇ ਡਿੱਗ ਸਕਦਾ ਸੀ, ਉਹ ਚਾਰ ਕਿੱਲੇ ਪਿਛਾਂਹ ਵੀ ਡਿੱਗ ਸਕਦਾ ਸੀ। ਜੇ ਪਿੰਡ 'ਚ ਡਿੱਗਦਾ ਨੁਕਸਾਨ ਹੀ ਹੋਣਾ ਸੀ, ਨੁਕਸਾਨ ਕਿਤੇ ਜਨਤਾ ਦਾ ਹੋਣਾ ਵਾ।
ਕੀ ਲੱਗਦਾ ਜਿਵੇਂ ਫਸਲ ਜਿਹੜੀ ਆ ਵਾਢੀ ਕਰ ਦਿੱਤੀ ਗਈ ਆ, ਰੱਬ ਨਾ ਕਰੇ ਜੇਕਰ ਫਸਲ ਤਿਆਰ ਹੁੰਦੀ ਤੇ ਅੱਗ ਲੱਗ ਸਕਦੀ ਸੀ?
ਲੱਗ ਸਕਦੀ ਸੀ, ਕੁਝ ਵੀ ਹੋ ਸਕਦਾ ਸੀ, ਕਿਉਂ ਨਾੜ ਹੁਣ ਤਾਂ ਬਾਰਿਸ਼ ਦਾ ਕਰਕੇ ਨਾੜ ਨੂੰ ਨਹੀਂ ਅੱਗ ਲੱਗੀ, ਤੇ ਜੇ ਸੁੱਕਾ ਹੁੰਦਾ ਤੇ ਅੱਗ ਵੀ ਲੱਗ ਸਕਦੀ। ਜਿਹੜਾ ਕੱਲ ਵੀਡੀਓ ਵਾਇਰਲ ਹੋਈ ਆ ਗੁਰਦਾਸਪੁਰ ਪਿੰਡ ਪੰਧੇਰ ਦੀ, ਉਹਦਾ ਬਾਹਰੋਂ ਨੇ ਰਾਤ ਜਿਹੜਾ ਇੱਕ ਵਜੇ ਡਿੱਗਾ ਵਾ, ਉਹਦੀ ਅੱਗ ਬੁਝਾਈ ਨੂੰ ਅੱਗ ਲੱਗੀ ਆ।
ਬਿਲਕੁਲ
ਜਿਹੜਾ ਜਵਾਰ ਦੇ ਵਿੱਚ ਡਿੱਗਾ ਵਾ, ਉਹਨੇ ਥੱਲੇ ਜਿੱਥੇ ਡਿੱਗਾ ਵਾ ਛੋਟਾ ਗ੍ਰਨੇਡ ਹੀ ਉਹ ਉਹ ਜਿੱਥੇ ਡਿੱਗਾ ਵਾ ਉੱਥੇ ਘਾਹ ਸਾੜਿਆ ਉਹਨੇ। ਅਸੀਂ ਇਹੋ ਕਹਿੰਦੇ ਆ, ਮਤਲਬ ਜੇ ਸਾਨੂੰ ਕਿਤੇ ਜ਼ਰੂਰਤ ਪਵੇ ਸਿੱਖ ਫੌਜ ਨੂੰ ਜਾਂ ਆਰਮੀ ਨੂੰ, ਇਹ ਪ੍ਰਸ਼ਾਦਾ ਜਿੱਥੇ ਲੰਗਰ ਦਾ ਅਸੀਂ ਲੰਗਰ ਤਿਆਰ ਕਰਕੇ ਖੜਾਂਗੇ। ਟਰਾਲੀਆਂ ਟਰੈਕਟਰਾਂ ਦੀ ਲੋੜ ਪਊ, ਟਰੈਲੀ ਟਰੈਕਟਰ ਵੀ ਖੜਾਂਗੇ। ਸਿੱਖ ਨੌਜਵਾਨ ਜਿਹੜੇ ਪੰਜਾਬ ਦੇ ਨੌਜਵਾਨ ਆਰਮੀ ਦੇ ਨਾਲ ਆ।
ਬਿਲਕੁਲ ਜੀ। ਕੀ ਲੱਗਦਾ ਵੀ ਗੁਰੂਆਂ ਪੀਰਾਂ ਦੀ ਧਰਤੀ ਆ, ਜਦੋਂ ਜਦੋਂ ਵੀ ਕਿਤੇ ਇਸ ਜਗ੍ਹਾ ਤੇ ਜੰਗ ਜਾਂ ਕਿਤੇ ਮੁਸੀਬਤ ਆਉਂਦੀ ਹੈ, ਖਾਸ ਕਰਕੇ ਸਿੱਖ ਭਾਈਚਾਰਾ ਜਿਹੜਾ ਹਮੇਸ਼ਾ ਖੜਦਾ ਹੈ, ਖੜਾ ਅੱਗੇ ਆਈ ਹੈ,
ਹਾਂ, ਇਹ ਗੁਰੂ ਪੀਰਾਂ ਦੀ ਧਰਤੀ ਆ ਜੀ, ਇਹ ਸਿੱਖ ਸਿੱਖ ਕੌਮ ਹੀ ਅੱਗੇ ਆਈ ਆ। ਹੁਣ ਜਿੱਦਾਂ ਕੋਈ ਐਵੇਂ ਕਿਤੇ ਕਿਤੇ ਵਿਰੋਧ ਨਹੀਂ ਬੋਲਦਾ, ਕੋਈ ਕਹਿੰਦਾ ਮੇਰੇ ਨਾਲ ਬੰਬ ਬੰਦ, ਮੈਂ ਫਲਾਣੇ ਥਾਂ ਚੱਲ ਜੂ, ਮੈਂ ਢੀਂਗੜੇ ਥਾਂ ਚੱਲ ਜੂ। ਬਾਬਾ ਜੀ ਕਹਿਣਾ ਸੌਖਾ ਵਾ, ਉਹ ਗਾੜੀ ਚੂੜੀਆਂ ਪਾ ਕੇ ਥੋੜਾ ਬੈਠੇ ਆ।
ਕਹਿਣਾ ਸੌਖਾ।
ਆਪਣੇ ਕੋਈ ਇੱਧਰ ਆਖੇ ਮੈਂ ਫਲਾਣੇ ਥਾਂ ਚੱਲ ਜੂਗਾ, ਅਸੀਂ ਗਾੜੀ ਲੰਘਣ ਦਾਂਗੇ, ਸਾਡੀ ਆਰਮੀ ਲੰਘਣ ਦਊਗੀ?
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਦਾ ਕਹਿਣਾ ਵੀ ਹਮੇਸ਼ਾ ਸਿੱਖ ਭਾਈਚਾਰਾ ਖਾਸ ਕਰਕੇ ਜਿਹੜਾ ਵੱਡੀ ਤਾਦਾਦ ਵਿੱਚ ਜਦੋਂ ਕਿਤੇ ਮੁਸੀਬਤ ਪੈਂਦੀ ਹੈ ਕਿ ਖਾਸ ਕਰਕੇ ਲੰਗਰ ਪ੍ਰਸ਼ਾਦਾ ਜਿਹੜਾ ਹਮੇਸ਼ਾ ਤਿਆਰ ਆ ਅਤੇ ਉਹਨਾਂ ਕਿਹਾ ਅਸੀਂ ਆਰ- ਆਰਮੀ ਦੇ ਨਾਲ ਆ ਅਤੇ ਹਮੇਸ਼ਾ ਆਰਮੀ ਦੇ ਨਾਲ ਖੜਾਂਗੇ ਵੀ।
ਛਕਣਾ ਕੁਝ ਨਹੀਂ ਹਾਂ ਜੇ ਛਕਣਾ ਤਾਂ ਮੰਗਾ ਲੈਂਦੇ ਆ।
ਬਲਜੀਤ ਜੀ ਸਾਡੇ ਨਾਲ ਗੱਲਬਾਤ ਕरें। ਬਲਜੀਤ ਜੀ, ਤੁਸੀਂ ਦੇਖਿਆ ਕੀ ਹੈ ਇਲਾਕੇ ਦੇ, ਤੁਸੀਂ ਰਹਿੰਦੇ ਹੋ ਇਲਾਕੇ ਦੇ ਵਿੱਚ ਸੀਗੇ ਹੋ, ਅ, ਕਿੰਨਾ ਕੁ ਲੋਕਾਂ ਦੇ ਮ- ਮਨਾਂ ਵਿੱਚ ਕੋਈ ਡਰ ਦਾ ਮਾਹੌਲ ਇਸ ਤੇ ਸਹਿਮ ਦਾ ਹੈਗਾ ਜੀ?
ਇਹਦੇ ਵਿੱਚ ਕਾਫੀ ਲੋਕਾਂ ਦੇ ਡਰ ਦਾ ਮਾਹੌਲ ਹੋਇਆ।
ਹੂੰ
ਜੇਠੂਵਾਲ ਪਿੰਡ ਵਿੱਚ ਵੀ ਕਾਫੀ ਦਹਿਸ਼ਤ ਸੀ, ਪਰ ਲੋਕ ਜਿਹੜੇ ਫਿਰ ਵੀ ਘਰਾਂ ਤੋਂ ਬਾਹਰ ਆ ਕੇ, ਜਿੱਦਾਂ ਨਿਆਣੇ ਜਿਹੜੇ ਬੜੇ ਚਾਅ ਨਾਲ ਵੇਖਣ ਡੇ, ਬੜਾ ਖੇਡਣ ਡੇ ਇਹਨਾਂ, ਪਰ ਇਹ ਵੀ ਇੱਕ ਦਹਿਸ਼ਤ ਕੀ ਬਣ ਗਈ ਆ ਵੀ ਰਾਤ ਸੱਤ ਜਿਹੜੇ ਆ ਇਹ ਮਝੈਲ ਸਿਸਟਮ ਦੇ ਜਿਹੜੇ ਗੋਲੇ ਦਾਗੇ ਗਏ ਆ।
ਹੂੰ ਹੂੰ ਦਾਗੇ ਗਏ,
ਭਾਵੇਂ ਇਹ ਸਰਕਾਰ ਵੱਲੋਂ ਤਕਨੀਕ ਸੀਗੀ, ਇਹਨੂੰ ਹਵਾ ਦੇ ਵਿੱਚ ਹੀ ਨਸ਼ਟ ਕੀਤਾ ਗਿਆ ਨਸ਼ਟ ਕੀਤਾ ਗਿਆ, ਪਰ ਫਿਰ ਵੀ ਉਸ ਅਕਾਲ ਪੁਰਖ ਦੀ ਵੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਉਹਦਾ ਬਾਬੇ ਨਾਨਕ ਦਾ ਵੀ ਇੱਥੇ ਹੱਥ ਆ।
ਨਸ਼ਟ ਕੀਤਾ ਗਿਆ ਪਰ ਹੂੰ ਕਹਿੰਦੇ ਜਿਹੜੀ ਜੇਠੂਵਾਲ ਡਿੱਗੀ ਆ, ਕਹਿੰਦੇ ਉਹਦੀ ਲੰਬਾਈ ਕਾਫੀ ਹੈ, ਛੇ ਤੋਂ ਸਾਢੇ ਛੇ ਫੁੱਟ ਲੰਬੀ ਹੈਗੀ ਹੈ, ਇੰਨੀ ਕੁਛ ਇੰਨੀ ਹੈਗੀ ਹੈ, ਹੂੰ
ਸਾਢੇ ਛੇ ਪੰਜ ਸਾਢੇ ਛੇ ਫੁੱਟ ਲੰਮਾ ਸੀਗਾ ਜੀ, ਤੇ ਸੱਤ ਆ, ਸੱਤ ਹੀ ਸੱਤ ਹਾਂ।
ਸੱਤ ਫੁੱਟ ਹੈਗੀ ਹੈ।
ਤੇ ਅੱਠਵੀਂ ਇਹ ਜਿਹੜੀ ਆ, ਇਹਦਾ ਜਦੋਂ ਇੱਥੇ ਪਤਾ ਲੱਗਾ ਵਾ ਤੇ ਇੱਥੇ ਵੀ ਕਾਫੀ ਦੁਨੀਆ ਜਿਹੜੀ ਆਈ ਆ।
ਹੂੰ
ਮੁੜ ਕੇ ਪੁਲਿਸ ਪ੍ਰਸ਼ਾਸਨ ਨੇ ਕਾਬੂ ਕੀਤਾ
ਇਹ ਤਾਂ ਦਸ ਵਜੇ ਪਤਾ ਲੱਗਾ ਸਾਰਿਆਂ ਨੂੰ।
ਹੂੰ
ਤੇ ਪੁਲਿਸ ਨੇ ਲੋਕਾਂ ਨੂੰ ਜਿਹੜਾ ਨੇੜੇ ਨਹੀਂ ਆਉਣ ਦਿੱਤਾ। ਹੁਣ ਮੈਨੂੰ ਉਮੀਦ ਆਰਮੀ ਦੇ ਦਸਤੇ ਵੀ ਆ ਚੁੱਕੇ ਆ, ਐਸ ਐਚ ਓ ਜੰਡਿਆਲਾ ਗੁਰੂ ਹਰਚੰਦ ਸਿੰਘ ਪਹੁੰਚ ਚੁੱਕੇ ਆ, ਤੇ ਮੈਨੂੰ ਉਮੀਦ ਆ ਵੀ ਇਹਨੂੰ ਕੁਛ ਉਹ ਆਂਦੇ ਆ ਵੀ ਹੋ ਸਕਦਾ ਇਹਦੇ ਵਿੱਚ ਕੁਛ ਨਾ ਕੁਛ ਇਹੋ ਜਿਹੀ ਚੀਜ਼ ਹੋਵੇ, ਕੋਈ ਗੈਸ ਹੋਵੇ, ਉਹਨੂੰ ਨਸ਼ਟ ਕਰਨ ਵਾਸਤੇ ਤਿਆਰੀ ਕਰ ਰਹੇ।
ਅਸੀਂ ਦੇਖਿਆ ਵੀ ਉਹਨਾਂ ਉਹਨਾਂ ਨੇ ਮਿੱਟੀ ਦੀ ਟਰਾਲੀ ਮੰਗਾਈ ਹੈ, ਲੱਗਦਾ ਉਹਨੂੰ ਨਸ਼ਟ ਕਰਨਗੇ, ਇਹਨੂੰ ਰਿਡਿਊਸ ਕਰਨਗੇ ਕਿਸ ਤਰ੍ਹਾਂ
ਇੱਕ ਟਰਾਲੀ ਮੰਗਾਈ ਆ ਤੇ ਇੱਕ ਉਹ ਜੇਸੀਬੀ ਲਿਆਂਦੀ ਆ ਜੀ, ਉਹ ਵੀ ਲਿਆ ਕੇ ਇੱਕ ਹੋਰ ਟਰਾਲੀ ਲਿਆ ਕੇ ਇਹਨੂੰ ਨਸ਼ਟ ਕਰਨ ਲੱਗੇ ਆ।
ਹੂੰ ਨਸ਼ਟ ਕਰਾਂਗੇ।
ਹਾਂ।
ਹਮੇਸ਼ਾ ਤੁਸੀਂ ਦੇਖ ਸਕਦੇ ਹੋ ਵੀ ਫੌਜ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ, ਮਿੱਟੀ ਦੀਆਂ ਟਰਾਲੀਆਂ ਮੰਗਾਈ ਜਾ ਰਹੀਆਂ, ਤੋੜੇ ਭਰ ਭਰ ਕੇ ਜਿਹੜੇ ਅ, ਉੱਥੇ ਕੀਤੇ ਜਾਣਗੇ ਨੇ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਫੌਜ ਦੇ ਅਧਿਕਾਰੀ ਵੀ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ। ਗੱਲਬਾਤ ਜ਼ਰੂਰ ਕਰਾਂਗੇ ਤੁਹਾਡੇ ਨਾਲ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਐਮਪੀ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ ਨੇ। ਵੱਡੀ ਦੀ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੀਆਂ। ਮਿੱਟੀ ਦੀ ਟਰਾਲੀ ਵੀ ਮੰਗਾਈ ਗਈ ਆ ਅਤੇ ਟਰਾਲੀ ਹੁਣ ਤੋੜੇ ਜਿਹੜੇ ਭਰ ਭਰ ਕੇ ਇੱਥੇ ਵਰਤੇ ਜਾਣਗੇ, ਤੁਸੀਂ ਦੇਖ ਸਕਦੇ ਹੋ। ਗੁਰਜੀਤ ਸਿੰਘ ਔਜਲਾ ਐਮਪੀ ਜੀ ਪਹੁੰਚੇ ਨੇ ਇਸ ਮੌਕੇ ਦੇ ਉੱਤੇ ਜਾਇਜ਼ਾ ਲੈਣ ਵਾਸਤੇ ਅਤੇ ਫੌਜ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਮਿੱਟੀ ਤੁਸੀਂ ਦੇਖ ਸਕਦੇ ਹੋ ਵੀ ਤੋੜਿਆਂ ਵਿੱਚ ਭਰ ਕੇ ਇਸ ਨੂੰ ਡਿਫਿਊਜ਼ ਕੀਤਾ ਜਾਊਗਾ। ਤਸਵੀਰਾਂ ਵਿੱਚ ਸਾਂਝੀ ਕਰ ਰਹੇ ਹਾਂ ਤੁਹਾਨੂੰ, ਕੱਲੀ ਕੱਲੀ ਤਸਵੀਰ ਜਿਹੜੀ ਆ ਤੁਹਾਨੂੰ ਸਾਂਝੀ ਕਰਾਂਗੇ ਉਸ ਜਗ੍ਹਾ ਦੀ, ਇਸ ਮੌਕੇ ਦੀ। ਇਹਦਾ ਬਾਰੇ ਤੁਹਾਡੇ ਕੀ ਕਹਿਣਾ? ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਵਾ ਪਿੰਡ ਮੱਖਣਵਿੰਡੀ ਵਿੱਚ ਅਤੇ ਖਾਸ ਕਰਕੇ ਜਿਹੜਾ ਜੇਠੂਵਾਲ, ਦੋਵਾਂ ਪਿੰਡਾਂ ਵਿੱਚ ਜਿਹੜੀਆਂ ਮਸਾਲਾ ਡਿੱਗੀਆਂ ਸੀ ਅਤੇ ਇਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਅ, ਮਿੱਟੀ ਦੀ ਜਿਹੜੀ ਮੰਗਾਈ ਗਈ ਟਰਾਲੀ ਵਿੱਚ, ਇਸ ਮਿੱਟੀ ਦੇ ਜਿਹੜੇ ਕਿ ਤੋੜੇ ਭਰ ਭਰ ਕੇ ਜਿਹੜਾ ਇਸ ਨੂੰ ਅ, ਜਿਹੜੀ ਮਸੈਲ ਨਮਾ ਜਿਹੜੀ ਚੀਜ਼ ਆ ਉਸ ਨੂੰ ਡਿਫਿਊਜ਼ ਕੀਤਾ ਜਾਊਗਾ। ਪਰ ਕਿਤੇ ਨਾ ਕਿਤੇ ਪਿੰਡ ਵਾਲਿਆਂ ਵਿੱਚ ਕਿਤੇ ਕਿਤੇ ਦਹਿਸ਼ਤ ਦਾ ਮਾਹੌਲ ਵੀ ਆ ਅਤੇ ਫੌਜ ਦੇ ਅਧਿਕਾਰੀ, ਪੁਲਿਸ ਅਧਿਕਾਰੀ ਵੱਡੀ ਤਾਦਾਦ ਵਿੱਚ ਪਹੁੰਚੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।